ਦੀ ਪ੍ਰੀਤੀ ਵੇਖੀ, ਪਿਆਰ ਵੇਖਿਆ ਵੀ ਇਹ ਸੱਚੇ ਦਿਲੋਂ ਸੱਚਾ ਪ੍ਰੇਮੀ ਹੈ।
ਸ੍ਰੀ ਨਾਨਕ ਜੀ ਗਿਰਾ ਉਬਾਚੀ।
ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਉਸ ਵੇਲੇ ਫਿਰ ਵਚਨ ਕੀਤਾ, ਕਹਿਣ ਲੱਗੇ,
ਧਰੋ ਧਿਆਨ ਨਿਤ ਉਰ ਅਵਨੀਪਾ।
ਗੁਰੂ ਜੀ ਕਹਿਣ ਲੱਗੇ, ਸੁਣਿਓ ਹੁਣ ਇਹ ਆਖਰੀ ਵਚਨ ਨੇ ਇਸ ਅਧਿਆਏ ਦੇ। ਗੁਰੂ ਨਾਨਕ ਸਾਹਿਬ ਨੂੰ ਜਦੋਂ ਚਰਨ ਫੜ ਲਏ, ਰੋਣ ਲੱਗ ਪਿਆ, ਹੰਝੂ ਅੱਖਾਂ ਵਿੱਚੋਂ ਚੱਲ ਪਏ, ਜਾਮਾ ਭਿੱਜ ਗਿਆ ਹੰਝੂਆਂ ਦੇ ਨਾਲ। ਇਹ ਪ੍ਰੇਮ ਦਾ ਰੋਣਾ ਹੈ, ਇਹ ਵਿਰਲੇ ਵਿਰਲਿਆਂ ਨੂੰ ਆਉਂਦਾ। ਸਾਧ ਸੰਗਤ, ਮਾਇਆ ਕਾਰਨ ਤਾਂ ਆਮ ਲੋਕ ਰੋਂਦੇ ਆ, ਐਦਾਂ ਧਾਹਾਂ ਮਾਰਦੇ ਲੋਕੀ, ਵਾਲੇਵੇ ਕਾਰਨ ਬਾਬਾ ਰੋਈਆ ਬਾਜੀ ਇਹ ਸੰਸਾਰੋਂ। ਬਲੇਵੇ ਲਈ ਤਾਂ ਦੁਨੀਆ ਰੋਂਦੀ ਹੈ, ਪਰ ਪ੍ਰੇਮ ਲਈ ਕਿਸੇ ਵਿਰਲੇ ਹਿਰਦੇ ਚੋਂ ਵਿਰਾਗ ਨਿਕਲਦਾ। ਔਰ ਜਿਸ ਹਿਰਦੇ ਚੋਂ ਕਿਤੇ ਪ੍ਰੇਮ ਦਾ ਹੰਝੂ ਨਿਕਲਣਾ, ਉਹ ਹਿਰਦਾ ਧੰਨ ਹੈ। ਸਾਧ ਸੰਗਤ, ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ, ਜਿਤ ਤਨ ਵਿਰਹੋਂ ਨਾ ਉਪਜੈ ਸੋ ਤਨ ਜਾਣ ਮਸਾਣ। ਉਹ ਹਿਰਦਾ ਕਿਤੇ ਮਸਾਣਾਂ ਦੀ ਥਾਂ ਵਰਗਾ ਹੈ, ਸਿਵਿਆਂ ਵਰਗਾ ਹੈ, ਸ਼ਮਸ਼ਾਨ ਭੂਮੀ ਵਰਗਾ, ਜਿਸ ਹਿਰਦੇ ਵਿੱਚੋਂ ਪ੍ਰੇਮ ਅਤੇ ਵਿਰਾਗ ਨਹੀਂ ਉੱਠਿਆ। ਰੋਈ ਤਾਂ ਦੁਨੀਆ ਜਾਂਦੀ ਹੈ, ਇਹੋ ਜਿਹੇ ਰੋਣੇ ਨੂੰ ਬਾਣੀ ਨਹੀਂ ਮੰਨਦੀ। ਬਾਣੀ ਕਹਿੰਦੀ ਪ੍ਰੇਮ ਵਿੱਚ ਕਿਤੇ ਹੰਝੂ ਉੱਠਣ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੈ ਜੀਉ। ਅੱਖਾਂ ਦੇ ਵਿੱਚੋਂ ਪ੍ਰੇਮ ਦਾ ਨੀਰ ਜਦੋਂ ਗੁਰੂ ਜੀ ਨੇ ਦੇਖਿਆ, ਸਤਿਗੁਰੂ ਗੁਰੂ ਜੀ ਅੱਗੋਂ ਫਿਰ ਕਹਿਣ ਲੱਗੇ, ਕਹਿੰਦੇ ਗੱਲ ਸੁਣ, ਤੈਨੂੰ ਇੱਕ ਤਰੀਕਾ ਦੱਸਦੇ ਹਾਂ। ਕਹਿੰਦਾ ਜੀ ਕੀ? ਗੁਰੂ ਜੀ ਕਹਿੰਦੇ ਹਿਰਦੇ ਵਿੱਚ ਹਮੇਸ਼ਾ ਸਾਡਾ ਧਿਆਨ ਰੱਖੀਂ, ਦਿਲ ਵਿੱਚ ਧਿਆਨ ਧਰਨਾ ਸ਼ਬਦ ਦਾ, ਜੋ ਤੁਹਾਨੂੰ ਗੁਰਮੰਤਰ ਦਿੱਤਾ ਹੈ ਉਸ ਨੂੰ ਹਿਰਦੇ ਵਿੱਚ ਵਸਾ ਲੈਣਾ।
ਮੈਂ ਹਉ ਤੁਮਰੇ ਸਦਾ ਸਮੀਪਾ।
ਜਪਜੀ ਸਾਹਿਬ ਦਾ ਪਾਠ ਕਰਨਾ, ਗੁਰਮੰਤਰ ਦਾ ਅਭਿਆਸ ਕਰਨਾ। ਕਹਿੰਦਾ ਜੀ ਕੀ ਹੋਏਗਾ? ਗੁਰੂ ਨਾਨਕ ਸਾਹਿਬ ਕਹਿੰਦੇ ਜਿਹੜਾ ਸਿੱਖ, ਸੁਣਿਓ ਧਿਆਨ ਨਾਲ, ਜਪਜੀ ਸਾਹਿਬ ਦੇ ਪਾਠ ਨਾਲ ਜੁੜੇਗਾ, ਵਾਹਿਗੁਰੂ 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 ਗੁਰਮੰਤਰ ਨਾਲ ਜੁੜੇਗਾ, ਜਪਜੀ ਸਾਹਿਬ ਦੇ ਪਾਠ ਨਾਲ ਜੁੜੇਗਾ।
ਵਾਹਿਗੁਰੂ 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 ਵਾਹਿਗੁਰੂ
ਸ੍ਰੀ ਗੁਰੂ ਨਾਨਕ ਸਾਹਿਬ ਕਹਿੰਦੇ ਜਿੱਥੇ ਮਰਜ਼ੀ ਹੋਵੇ, ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਉਹਦੇ ਨਾਲ ਹੀ ਰਹਾਂਗਾ।
ਸਤਿ ਸ੍ਰੀ ਅਕਾਲ।
ਉਹ ਆਪਣੇ ਆਪ ਨੂੰ ਕੱਲਾ ਨਾ ਸਮਝੇ, ਦੁਨੀਆ ਦੇ ਕਿਸੇ ਕੋਨੇ ਤੇ ਕਿਤੇ ਵੀ ਹੋਵੇ, ਜਦੋਂ ਵੀ ਕਿਤੇ ਕੋਈ ਬਿਪਤਾ ਦੁੱਖ ਦੀ ਘੜੀ ਆਵੇ, ਜੇ ਤਾਂ ਰੋਜ਼ ਰੂਟੀਨ ਨਾਲ ਕਰੇਗਾ ਦੁੱਖ ਆਏਗਾ ਨਹੀਂ। ਜੇ ਕਦੇ ਦੁੱਖ 'ਚ ਫਸਿਆ ਨਾਮ ਜਪੇ ਔਰ ਬਾਣੀ ਪੜ੍ਹੇ, ਮੈਂ ਉਹਦੇ ਨਾਲ ਖੜ੍ਹ ਜਾਵਾਂਗਾ।
ਸੁਚ ਸੋ ਪੰਚਾਮ੍ਰਿਤ ਕਰਵਾਵੋ।
ਗੁਰੂ ਜੀ ਨੇ ਫਿਰ ਉਹਨੂੰ ਚਰਨਾ ਅੰਮ੍ਰਿਤ ਦਿੱਤਾ ਗੁਰੂ ਪਾਤਸ਼ਾਹ ਜੀ ਨੇ। ਫਿਰ ਉਹਨੂੰ ਆਪਣਾ ਸਿੱਖ ਬਣਾਉਣ ਲਈ ਆਖਿਆ, ਇਉਂ ਕਰੋ, ਇੱਕ ਗੱਲ ਧਿਆਨ ਰੱਖੋ, ਚਰਨਾ ਅੰਮ੍ਰਿਤ ਉਹਨੇ ਲੈ ਲਿਆ, ਇੱਕ ਹੋਰ ਦੱਸੀ, ਜੇ ਕੋਈ ਕੰਮ ਬਹੁਤ ਅੜ ਜਾਏ ਸੁੱਚਮਤਾ ਦੇ ਨਾਲ, ਐ ਨਹੀਂ ਵੀ ਜੂਠੇ ਮਿੱਠੇ ਹੱਥ ਲਾਈ ਜਾਣੇ, ਉੱਥੇ ਹੀ ਐਨ ਸੁੱਚਮਤਾ ਦੇ ਨਾਲ ਕੜਾਹ ਪ੍ਰਸ਼ਾਦ ਬਣਾਉਣਾ। ਇਹ ਗੱਲ ਸਮਝ ਲਿਓ, ਆਪਣੇ ਘਰਾਂ ਚੋਂ ਸੁੱਚ ਉੱਡ ਗਈ ਸਾਧ ਸੰਗਤ, ਜੂਠੀਆਂ ਚੀਜ਼ਾਂ ਘਰਾਂ 'ਚ ਆ ਵੜੀਆਂ, ਬਾਹਰ ਦੇ ਖਾਣੇ ਦੇ ਆਪਾਂ ਸਾਰੇ ਹੀ ਸ਼ੌਕੀਨ ਹੋ ਗਏ ਆ, ਜੋ ਅੱਜ ਕੱਲ੍ਹ ਪਤਾ ਹੀ ਆ ਜੋ ਕੁਝ ਹੋ ਰਿਹਾ, ਸੁੱਚਮਤਾ ਹੈ ਹੀ ਨਹੀਂ। ਗੁਰੂ ਜੀ ਕਹਿਣ ਲੱਗੇ, ਕਹਿੰਦੇ ਸੁੱਚਮਤਾ ਨਾਲ ਐਨ ਸਫਾਈ ਕਰਕੇ, ਸੁੱਚਮਤਾ ਨਾਲ ਰਸੋਈ ਨੂੰ ਲਿਪ ਕੇ ਸਫਾਈ ਕਰਕੇ, ਅਗਰ ਪੱਖੀਆਂ ਨੇ ਹੱਥ ਧੋ ਕੇ ਵਧੀਆ, ਫਿਰ ਐਨ ਸਾਫ ਸੁਥਰਾ ਜਲ ਲੈ ਕੇ ਸਭ ਕੁਝ ਸੁੱਚਾ ਲੈ ਕੇ ਕੜਾਹ ਪ੍ਰਸ਼ਾਦ ਤਿਆਰ ਕਰਨਾ ਹੈ।
ਟਕਾ ਰਾਖ ਅਰਦਾਸ ਅਲਾਵ ਹੋ।
ਗੁਰੂ ਜੀ ਕਹਿੰਦੇ ਇਹ ਨਾ ਸਮਝਿਓ ਅਸੀਂ ਚਲੇ ਗਏ ਤੁਹਾਨੂੰ ਛੱਡ ਕੇ। ਕਿਤੇ ਵੀ ਕੋਈ ਕੰਮ ਫਸ ਜਾਏ, ਲੱਗ ਜਾਏ ਵੀ ਨਹੀਂ ਕਿਤੇ ਕੰਮ ਹੁੰਦਾ, ਸੁੱਚਮਤਾ ਦੇ ਨਾਲ ਕੜਾਹ ਪ੍ਰਸ਼ਾਦ ਤਿਆਰ ਕਰਨਾ। ਤੇ ਗੁਰੂ ਜੀ ਕਹਿੰਦੇ ਭਾਵੇਂ 1 ਟਕਾ ਲੈ ਲਓ, ਘੱਟ ਤੋਂ ਘੱਟ ਟਕਾ, ਵੱਧ ਤੋਂ ਵੱਧ ਜਿੰਨੀ ਤੁਹਾਡੀ ਗੁੰਜਾਇਸ਼ ਹੈ ਕਰ ਸਕਦੇ ਹੋ, ਕਮ ਸੇ ਕਮ 1 ਟਕਾ ਲੈ ਲੈਣਾ ਹੈ, ਰੱਖ ਦੇਣਾ ਹੈ। ਤੇ ਗੁਰੂ ਜੀ ਕਹਿੰਦੇ ਅਰਦਾਸ ਕਰਨੀ ਜੁੜ ਕੇ।
ਦੋਹਰਾ ਹਾਜ਼ਰ ਹੋਵੋ ਆਨ ਤਬ ਕਰੋ ਕਾਮਨਾ ਪੂਰ।
ਗੁਰੂ ਨਾਨਕ ਸਾਹਿਬ ਕਹਿੰਦੇ ਤੁਸੀਂ ਅਰਦਾਸ ਕਰਿਓ, ਮੈਂ ਹਾਜ਼ਰ ਹੋ ਜਾਵਾਂਗਾ। ਹੈ ਕੋਈ ਐਸਾ ਗੁਰੂ? ਨਾਰਾਇਣ ਨਰਪਤ ਨਮਸਕਾਰ ਹੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਗੁਰੂ ਜੀ ਕਹਿੰਦੇ ਤੁਸੀਂ ਅਰਦਾਸ ਕਰਿਓ, ਮੈਂ ਉਦੋਂ ਹੀ ਹਾਜ਼ਰ ਹੋ ਜਾਵਾਂਗਾ।
ਅਸ ਕਹਿ ਬਹੁ ਧੀਰਜ ਦਇਓ ਭੂਪਤ ਕੋ ਜਗ ਮੂਰ।
ਇਉਂ ਸਤਿਗੁਰੂ ਜਗਤ ਦੇ ਨਾਇਕ, ਜਗਤ ਦੀ ਜੜ, ਜਗਤ ਦੇ ਮੂਲ ਸਰਬ ਸ੍ਰੇਸ਼ਟ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਇਹ ਉਪਦੇਸ਼ ਦਿੱਤਾ। ਆਪਾਂ ਵੀ ਹਿਰਦੇ ਵਿੱਚ ਵਸਾ ਲਈਏ ਜੋ ਰਾਜੇ ਨੂੰ ਦੱਸਿਆ।
ਸਰਬ ਨਗਰ ਕੇ ਨਰ ਮਿਲੇ ਝੰਡੇ ਆਦ ਜੇ ਆਨ।
ਗੁਰੂ ਜੀ ਜਿਸ ਵੇਲੇ ਚੱਲਣ ਲੱਗੇ, ਨਗਰ ਦੇ ਸਾਰੇ ਗੁਰਮੁਖ ਭਾਈ ਝੰਡਾ ਜੀ, ਇੰਦਰ ਸੈਨ ਵਰਗੇ ਸਾਰੇ ਹੀ ਆ ਕੇ ਫਿਰ ਮਿਲੇ ਹਨ।
ਤਿਨ ਕੋ ਧੀਰਜ ਦੇ ਗੁਰੂ ਪੁਨ ਕੀਨੋ ਪ੍ਰਸਥਾਨ।
ਉਹਨਾਂ ਨੂੰ ਧੀਰਜ ਦੇ ਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਫਿਰ ਉੱਥੋਂ ਅੱਗੇ ਚਲੇ ਗਏ। ਇੱਥੇ ਹੀ ਇਤ ਸ੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥੇ ਪੂਰਵਾਰਧੇ ਸੁਦਰ ਸੈਨ ਝੰਡੇ ਵਾਢੀ ਕੋ ਪ੍ਰਸੰਗ ਵਰਣਨੰ ਨਾਮ 30 50ਵਾਂ ਅਧਿਆਇ। ਇੱਥੇ ਹੀ 53ਵਾਂ ਅਧਿਆਇ ਸੰਪੂਰਨ ਹੈ। ਅੱਗੇ ਭਾਈ ਮਧੁਰਵੈਨ ਰਾਜਾ ਔਰ ਦੇਵਲੂਤ ਰਾਖਸ਼ ਦੀ ਸਾਖੀ ਅੱਗੇ ਕੱਲ੍ਹ ਨੂੰ ਆਰੰਭ ਹੋਣੀ ਹੈ, ਆਪ ਜੀ ਨੇ ਸਰਵਣ ਕਰਨੀ ਹੈ। ਇੱਥੇ ਹੀ ਸਮੇਂ ਦੀ ਸਮਾਪਤੀ, ਹੋਈਆਂ ਭੁੱਲਾਂ ਦੀ ਖਿਮਾ। ਜਿਤਨੀ ਵੀ ਸੰਗਤ ਦੂਰੋਂ ਨੇੜੇ ਚੱਲ ਕੇ ਆਈ, ਪੂਰੇ ਪੰਜਾਬ ਚੋਂ ਸੰਗਤ ਆਈ, ਪਰ ਬਹੁਤ ਸੰਗਤ ਸਾਡੇ ਮੋਹਾਲੀ ਅੰਬ ਸਾਹਿਬ ਤੋਂ, ਦਾਸ ਗੁਰਦੁਆਰਾ ਅੰਬ ਸਾਹਿਬ ਵਿਖੇ ਸੇਵਾ ਨਿਭਾਉਂਦਾ, ਉੱਥੋਂ ਬਹੁਤ ਸੰਗਤਾਂ ਆਈਆਂ ਨੇ ਬੜੇ ਪਿਆਰ ਵਾਲੀ। ਜਿਤਨੀ ਵੀ ਦੇਸ਼ ਵਿਦੇਸ਼ ਤੋਂ ਕੋਨੇ-ਕੋਨੇ ਤੋਂ ਸੰਗਤ ਚੱਲ ਕੇ ਆਈ, ਸਭਨਾਂ ਨੂੰ ਜੀਓ ਆਇਆਂ ਨੂੰ। ਇਸ ਗੁਰੂ ਘਰ ਦੇ ਮਾਣਯੋਗ ਸਿੰਘ ਸਾਹਿਬ ਗਿਆਨੀ ਬਲਦੇਵ ਸਿੰਘ ਜੀ, ਗਿਆਨੀ ਸਿੰਘ ਸਾਹਿਬ ਜਿਤਨੇ ਵੀ ਹਨ, ਗਿਆਨੀ ਸਤਨਾਮ ਸਿੰਘ ਜੀ, ਗਿਆਨੀ ਸੁਖਦੇਵ ਸਿੰਘ ਜੀ, ਉਹਨਾਂ ਤੋਂ ਇਲਾਵਾ ਗਿਆਨੀ ਚਰਨਜੀਤ ਸਿੰਘ, ਗਿਆਨੀ ਗਗਨਦੀਪ ਸਿੰਘ ਜੀ, ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ, ਦਲੀਪ ਸਿੰਘ ਜੀ, ਸਾਰੇ ਸਿੰਘ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਬੇਨਤੀ ਹੈ ਕਿ ਪਰਸੋਂ ਨੂੰ ਵੀ, 22 ਤਰੀਕ ਨੂੰ ਵੀ ਸ਼ਾਮ ਦੀ ਕਥਾ ਦਾਸ ਨੇ ਹਾਜ਼ਰੀ ਭਰਨੀ, 23 ਨੂੰ ਫਿਰ ਵਾਪਸ ਚਾਲੇ ਪਾਉਣੇ। ਆਪ ਸਾਰੀਆਂ ਸੰਗਤਾਂ ਨੇ, ਜਿਤਨੀ ਵੀ ਸੰਗਤ ਬੈਠਦੀ, ਸੁਣਦੀ, ਪ੍ਰੇਮ ਬਖਸ਼ਦੀ, ਸਭ ਦਾ ਧੰਨਵਾਦ। ਪ੍ਰਬੰਧਕਾਂ ਦਾ, ਇਸ ਗੁਰੂ ਘਰ ਦੇ ਬਹੁਤ ਪਿਆਰੇ ਸਾਡੇ ਸਤਿਕਾਰਯੋਗ ਸੁਪਰੀਡੈਂਟ ਸਰਦਾਰ ਦਲਜੀਤ ਸਿੰਘ ਜੀ ਬੜੇ ਸੁਚੱਜੇ ਪ੍ਰਬੰਧਕ ਹਨ, ਉਹਨਾਂ ਦਾ ਵੀ ਧੰਨਵਾਦ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਕਰਦੇ। ਵਿਸ਼ੇਸ਼ ਤੌਰ ਤੇ ਆਪਾਂ ਧੰਨਵਾਦ ਲਾਸਟ ਵਿੱਚ ਜਾਂਦੇ ਹੋਏ ਕਰਾਂਗੇ, ਪਰਸੋਂ ਵਾਲੇ ਉਹਦੇ ਵਿੱਚ, ਕਥਾ ਵਿੱਚ। ਸੋ ਇੱਥੇ ਹੀ ਸਮੇਂ ਦੀ ਸਮਾਪਤੀ। ਆਓ ਆਖਰੀ ਪੰਕਤੀ ਪੜ੍ਹਦੇ ਹਾਂ ਜੀ।
ਸਰਬ ਨਗਰ ਕੇ।